ਹੋਰ ਸਭ ਠੀਕ ਠਾਕ ਆ ਭੈਣ ਜੀ?
ਹਾਂਜੀ ਹਾਂਜੀ ਠੀਕ ਆ, ਤੁਸੀਂ ਸੁਣਾਓ ਆਪਣੀ।
ਵਧੀਆ ਵਧੀਆ। ਮੈਂ ਕਿਹਾ ਚੱਲ ਪਿੰਕੀ ਤੁਸੀਂ ਤੇ ਲੈਣੇ, ਫਿਰ ਮੈਂ ਕਿਹਾ ਚੱਲ ਮੈਂ ਹੀ ਛੱਡ ਆਨੇ ਆ।
ਉਹ ਸਾਡਾ ਫਿਰ ਟਾਈਮ ਨਹੀਂ, ਮੁੰਡਾ ਡਿਊਟੀ ਤੋਂ ਇਹਦਾ ਟਾਈਮ ਨਹੀਂ ਸੀ ਲੱਗਦਾ, ਫਿਰ ਸਾਤੋਂ ਆਇਆ ਨਹੀਂ ਜਾਣਾ, ਫੋਨ ਤੇ ਆਇਆ ਸੀ ਤੁਹਾਡਾ ਫਿਰ।
ਅੱਛਾ।
ਤਾਂ ਕਰਕੇ ਫਿਰ ਮੈਂ ਕਿਹਾ ਤਾਂ ਹੀ ਕਿਹਾ ਚੱਲ ਛੱਡ ਜਾਓ ਤੁਸੀਂ ਆਪ ਹੀ ਚੱਲ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਔਰ ਭਾਬੀ ਤੋਂ ਬਿਨਾਂ ਮੇਰਾ ਵੀ ਨੀ ਦਿਲ ਲੱਗਦਾ ਸੀਗਾ।
ਚਲੋ ਵਧੀਆ। ਮੈਂ ਕਿਹਾ ਚੱਲ ਫਿਰ ਤੁਸੀਂ ਤੇ ਆਣਾ ਨਹੀਂ।
ਹੋਰ ਡੈਡੀ ਜੀ, ਘਰੇ ਸਭ ਠੀਕ ਠਾਕ ਆ?
ਚਲ ਬਸ ਠੀਕ ਆ। ਕਿੱਦਾਂ ਡੈਡੀ ਤੇਰੇ ਗਏ ਹੋਏ ਆ?
ਹਾਂਜੀ, ਉਹ ਗਏ ਆ ਬਾਹਰ, ਥੋੜਾ ਕੰਮ ਸੀ ਉਹਨਾਂ ਨੂੰ, ਘਰ ਦਾ ਕੋਈ ਸਮਾਨ ਜਿਹਾ ਲਿਆਉਣਾ ਸੀਗਾ।
ਹਮ,
ਅੱਛਾ ਅੱਛਾ।
ਉਹ ਕਹਿੰਦੇ ਚਲੋ ਮੈਂ ਮਾਰਕੀਟ ਹੋ ਜਾਂਦਾ।
ਚਲੋ
ਮੈਂ ਕਿਹਾ ਚਲੋ ਤੁਸੀਂ ਜਾਇਓ। ਮੈਂ ਉਹਨਾਂ ਨੂੰ ਦੱਸਿਆ ਸੀ ਮੰਮੀ ਉਹਨਾਂ ਨੇ ਆਣਾ ਹੈ। ਉਹ ਕਹਿੰਦੇ ਚੱਲ ਮੈਂ ਜਦ ਤੱਕ ਆਏ ਜਾਣਾ ਆ, ਪਰ ਹਜੇ ਤੱਕ ਆਏ ਨਹੀਂ, ਉਹਨਾਂ ਦਾ ਟਾਈਮ ਹੀ ਲੱਗ ਗਿਆ ਵੀ ਵੀ ਅੱਜ ਤੁਹਾਨੂੰ ਪਤਾ ਰਸ਼ ਹੁੰਦਾ।
ਚਲੋ ਕੋਈ ਨਹੀਂ, ਯਾਰ ਫਿਰ ਗਿਆ ਟਾਈਮ ਲੱਗ ਹੀ ਜਾਂਦਾ ਵਾ।
ਚੱਲ ਕੋਈ
ਹਾਂਜੀ ਹਾਂਜੀ।
ਬਾਕੀ ਹੁਣ ਇਹਨੂੰ ਪਿੰਕੀ ਨੂੰ ਅਸੀਂ ਛੱਡ ਚੱਲੇ ਆ, ਤੇ ਬਾਕੀ ਹੁਣ ਤੁਸੀਂ ਖਿਆਲ ਖਿਊਲ ਰੱਖਣਾ ਵਾ।
ਠੀਕ ਆ ਜੀ, ਕੋਈ ਨਾ।
ਕੋਈ ਨੀ ਕੋਈ ਨੀ, ਸਾਡੀ ਧੀ ਆ, ਅਸੀਂ ਕਿਉਂ ਨੀ ਖਿਆਲ ਰੱਖਣਾ ਅਸੀਂ।
ਅਸੀਂ ਤੇ ਹੁਣ ਜਿਹੜਾ ਮਾੜਾ ਮੋਟਾ ਸਾਡੇ ਕੋਲ ਸਰਿਆ ਸੀ, ਅਸੀਂ ਚੰਗਾ ਮਾੜਾ ਕਰਤਾ।
ਅਸੀਂ ਭਾਜੀ ਕਿਹੜਾ ਕੁਛ ਗਿਆ ਤੁਹਾਨੂੰ ਕੁਛ ਇਹੋ ਜਿਹੀ ਤਾਂ ਗੱਲ ਹੀ ਨਹੀਂ ਕੀਤੀ ਕੋਈ ਅਸੀਂ। ਠੀਕ ਆ।
ਕਰੇ ਵੀ ਨਾ ਭੈਣ ਜੀ ਇਹ, ਕਿਉਂਕਿ ਜਿੰਨਾ ਕੁ ਸਾਡੇ ਕੋਲ ਸਾਰਾ ਹੀ ਕਰ ਦਿੱਤਾ ਹੈ।
ਉਹ ਨਹੀਂ, ਬਹੁਤ ਕੁਛ ਆ ਸਾਡੇ ਘਰ, ਸਾਨੂੰ ਕੋਈ ਲੋੜ ਨਹੀਂ ਏਦਾਂ ਦੀ
ਨਹੀਂ ਨਹੀਂ ਮੰਮੀ ਜੀ, ਜੋ ਵੀ ਕੀਤਾ ਵਧੀਆ।
ਹਾਂਜੀ
ਕੋਈ ਵੀ ਨਹੀਂ ਇਹੋ ਜਿਹੀ ਕੋਈ।
ਉਹ ਬਾਕੀ ਭੈਣ ਭਰਾ ਦੇ ਗੱਲਾਂ ਕਰਦੇ ਹੁੰਦੇ, ਗਾਂਹ ਕੋਈ ਗੱਲ ਗੁੱਲ ਨਹੀਂ ਨਿਕਲਣੀ ਚਾਹੀਦੀ।
ਹਾਂ।
ਜੋ ਮਾੜਾ ਚੰਗਾ ਹੈਗਾ ਉਹ ਤੇ ਆਪਾਂ ਕਰਤਾ ਹੁਣ ਤੁਹਾਡੇ ਸਾਹਮਣੇ।
ਨਹੀਂ ਨਹੀਂ, ਕੋਈ ਗੱਲ ਨਹੀਂ ਨਿਕਲੂਗੀ।
ਹਾਂਜੀ ਹਾਂਜੀ ਹਾਂਜੀ।
ਕੋਈ ਨੀ ਕੋਈ ਨੀ।
ਸਾਡੇ ਕੋਲ ਕੁੜੀ ਕੁੜੀ ਹੈਗੀ ਸੀ, ਆਪਾਂ ਤੁਹਾਡੇ ਸਾਹਮਣੇ ਜੋ ਵੀ ਹੈਗਾ।
ਠੀਕ ਆ, ਨੌਕਰੀ ਕਰਨ ਡਿਆ ਮੁੰਡਾ, ਸਾਨੂੰ ਕੋਈ ਕਿਸੇ ਚੀਜ਼ ਦੀ ਲੋੜ ਵੀ ਨਹੀਂ ਹੈ ਕੋਈ।
ਹਾਂਜੀ।
ਨਾਲੇ
ਚਲੋ ਉਹ ਤੇ ਚਲੋ ਤਾਂ
ਚਲੋ ਜੋ
ਹਾਂ, ਵਧੀਆ ਪੈਸੇ ਕਮਾਉਣ ਡਿਆ, ਕੋਈ ਟੈਨਸ਼ਨ ਨਹੀਂ ਕੋਈ ਏਦਾਂ ਦੀ ਕੋਈ।
ਵਧੀਆ ਹੈ। ਹਾਂਜੀ।
ਆਪਾਂ ਵਾਲਾ ਕੋਈ ਚੀਜ਼ ਦੀ ਤੁਹਾਡੇ ਕੋਲ ਡਿਮਾਂਡ ਰੱਖੀ ਹੈ, ਕੋਈ ਚਾਹੀਦਾ ਨਾ ਲੈਣਾ।
ਹਾਂ।
ਸਾਨੂੰ ਤਾਂ ਮੰਮੀ ਨੇ ਤੁਹਾਡੇ ਨਾਲ ਪਹਿਲੇ ਗੱਲ ਕੀਤੀ, ਸਾਨੂੰ ਇਕੱਲੀ ਕੁੜੀ ਚਾਹੀਦੀ ਆ, ਆਪਣੇ ਘਰੇ ਸਭ ਕੁਝ ਹੈਗਾ, ਰੱਬ ਨੇ ਦਿੱਤਾ ਆ।
ਉਹੀ ਜੇ ਪਹਿਲਾਂ ਨੀ ਗੱਲ ਨਿਕਲੀ ਫਿਰ ਬਾਅਦ ਚ ਵੀ ਨਹੀਂ ਨਿਕਲਣੀ ਚਾਹੀਦੀ ਭੈਣ ਜੀ।
ਹਾਂਜੀ। ਨਹੀਂ ਨਹੀਂ ਮੰਮੀ, ਇੱਦਾਂ ਤੁਸੀਂ ਟੈਨਸ਼ਨ ਲਓ, ਫ੍ਰੀ ਰਹੋ
ਨਹੀਂ ਨਹੀਂ।
ਹੈਂ।
ਇਹ ਗੱਲਾਂ ਤੋਂ, ਤੁਹਾਨੂੰ ਇਦਾਂ ਦੀ ਗੱਲ ਕਦੇ ਨਹੀਂ ਸੁਣਨ ਨੂੰ ਮਿਲੂਗੀ।
ਚਲੋ ਬਾਕੀ ਤੁਹਾਡਾ ਬਣਿਆ ਪਿਆਰ ਨਿਆਣਾ
ਚਲੋ ਹੋਰ ਸਭ ਠੀਕ ਠਾਕ ਹੈ ਭੈਣ ਜੀ?
ਹਾਂਜੀ ਹਾਂਜੀ, ਮੈਂ ਤਾਂ ਸੋਚਦੀ ਸੀ ਕਿੰਨੇ ਕਦੋਂ ਆਉਣੇ ਕਦੋਂ ਆਉਣੇ, ਮੈਨੂੰ
ਨਨਾਣ ਭਰਜਾਈ ਦਾ।
ਹਮ, ਹੋ ਫਿਰ
ਲੇਟ ਆਏ ਤੁਸੀਂ।
ਹਾਂ
ਇਹਨਾਂ
ਜੀ ਲੱਗ ਗਿਆ ਨਾ।
ਚਲੋ
ਦੋ ਤਿੰਨ ਦਿਨ ਹੋ ਗਏ, ਕਹਿੰਦੀ ਆਈ ਨਹੀਂ ਭਾਬੀ।
ਮੇਰਾ ਦਿਲ ਹੀ ਨਹੀਂ ਲੱਗਦਾ ਸੀਗਾ।
ਹਮ,
ਚਲੋ ਵਧੀਆ ਹੋ ਗਿਆ, ਅਸੀਂ ਹੁਣ ਛੱਡ ਚੱਲੇ ਆ ਤੇ ਇਹ ਹੁਣ
ਕੋਈ ਨੀ ਕੋਈ ਨੀ, ਠੀਕ ਆ।
ਨਹੀਂ, ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਟੈਨਸ਼ਨ ਲਓ ਇਹਦੀ, ਅਸੀਂ ਸਾਡੇ ਦਿਲ ਲਾ ਕੇ ਰੱਖਾਂਗੇ ਵੀ ਖੁਸ਼ ਰਹੂਗੀ, ਵੀ ਤੁਹਾਨੂੰ ਦੱਸਿਆ ਕਰੂਗੀ ਵੀ ਘਰ ਬਹੁਤ ਵਧੀਆ ਰਹਿੰਦੇ ਸਾਰੇ।
ਹਾਂ
ਕੋਈ ਨੀ, ਧੀ ਬਣਾ ਕੇ ਹੀ ਰੱਖਾਂਗੇ, ਜਿੱਦਾਂ ਦੀ ਧੀ ਮੇਰੀ ਉਹ ਓਦਾਂ ਦੀ ਮੇਰੀ ਇਹ ਧੀ ਆ।
ਚਲੋ ਵਧੀਆ,
ਠੀਕ ਹੈ ਭੈਣ ਜੀ, ਚਲੋ ਏਦਾਂ ਹੀ ਚਾਹੀਦਾ ਸਾਨੂੰ।
ਹਾਂ।
ਕੋਈ
ਕੋਈ
ਹਾਂਜੀ ਹੋਰ
ਸ਼ਿਕਾਇਤ
ਨੀ, ਏਦਾਂ ਦੀ ਤੁਹਾਨੂੰ ਸ਼ਿਕਾਇਤ ਨੀ ਕਦੇ ਕੋਈ ਆਊਗੀ ਕੋਈ।
ਹੋਰ ਪਿੰਕੀ, ਤੂੰ ਵੀ ਮੰਮੀ ਨੂੰ ਮਾਂ ਸਮਝਣਾ ਚੰਗਾ, ਜਿੱਦਾਂ ਉਹ ਕਹਿਣਗੇ ਨਾ ਉਦਾਂ ਹੀ ਕਰਨਾ ਤੂੰ, ਠੀਕ ਆ? ਹਾਂ ਮੇਰੀ ਧੀ।
ਜੋ ਵੀ ਗੱਲਬਾਤ ਕਰਨੀ ਇਹਨਾਂ ਦੀ ਸਲਾਹ ਦੇ ਨਾਲ, ਆਪਣੀ ਮਨ ਮਰਜ਼ੀ ਨਹੀਂ ਕਰਨੀ।
ਹਾਂ।
ਜੋ ਵੀ ਹੈਗਾ ਰਲ ਮਿਲ ਕੇ ਆਪਣੇ ਘਰ ਵਾਂਗੂ ਰਹਿਣਾ ਵਾ।
ਰਹਿਣਾ ਮੇਰੀ ਧੀ। ਹਾਂ, ਤੇ ਓਦਾਂ ਮੇਰੀ ਧੀ ਸਾਨੂੰ ਫੋਨ ਫਾਨ ਰਾਜੀ ਖੁਸ਼ੀ ਦਾ ਕਰਦੇ ਰਹੇ, ਠੀਕ ਹੈ।
ਹੁਣ ਅਸਲੀ ਮਾਂ ਤੇਰੀ ਇਹੋ ਹੀ ਆ, ਠੀਕ ਆ ਨਾ?
ਹਾਂ। ਠੀਕ।
ਕੋਈ ਨੀ, ਫੋਨ ਫਾਨ ਦੀ ਜਦੋਂ ਮਰਜ਼ੀ ਕਰੇ, ਅਸੀਂ ਕਿਹੜਾ ਇਹਨੂੰ ਮਨਾ ਕਰਨਾ, ਕੋਈ ਨੀ, ਮਾਂ ਪਿਓ ਫੋਨ ਤੇ ਕਰਨਾ ਹੀ ਹੁੰਦਾ।
ਹਾਂ ਹਾਂਜੀ ਹਾਂਜੀ। ਹਾਂਜੀ ਤੇ ਹੋਰ।
ਚੱਲੀਏ ਫਿਰ ਹੁਣ।
ਹਾਂਜੀ ਚਲੋ ਛੱਡ ਦਿੱਤਾ ਹੈ।
ਮੈਂ ਕਿਹਾ ਡੈਡੀ ਨੂੰ ਤੁਸੀਂ ਮਿਲ ਹੀ ਜਾਂਦੇ, ਪਰ ਪਤਾ ਨਹੀਂ ਕਦੋਂ ਤੱਕ ਆਉਣਗੇ ਹੁਣ ਉਹ ਵੀ।
ਚਲੋ ਚਲੋ ਕੋਈ ਨਹੀਂ, ਫੇਰ ਮਾਰ ਲਾਂਗੇ ਗੇੜਾ,
ਅ, ਚਲੋ ਕੋਈ ਨੀ ਕੋਈ ਨੀ ਫਿਰ। ਹੈਂ।
ਚਲੋ
ਕੋਈ ਨਾ ਆ ਜਿਓ, ਕੋਈ ਨਾ ਲੰਘਦੇ
ਫੋਨ ਤੇ ਗੱਲ ਗੁੱਲ ਕਰ ਲਾਂਗੇ।
ਆਹ
ਵੜਦੇ ਜਦੋਂ ਮਰਜ਼ੀ।
ਚਲੋ ਕੋਈ।
ਠੀਕ।
ਚਲ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਚੱਲੀਏ ਫਿਰ।
ਚੱਲ ਠੀਕ ਹੈ ਪਿੰਕੀ ਪੁੱਤ।
ਅੰਮੀ, ਥੋੜੀ ਦੇਰ ਹੋਰ ਰੁਕ ਜਾਣਾ, ਮੇਰਾ ਜੀ ਨਹੀਂ ਲੱਗਣਾ ਹੁਣ ਤੁਸੀਂ ਚੱਲ ਜਾਓਗੇ ਤੇ।
ਉਹ ਤੇ ਇੱਥੇ ਤੇ ਲਾਣਾ ਪੈਣਾ ਜੀ, ਕੋਈ ਵੀ ਗੱਲ ਹੋਵੇ ਕੋਈ ਕਹਿਣਾ ਦਿਲ ਤੇ ਲਾਣਾ ਪੈਣਾ ਤੈਨੂੰ ਕਹਿਣਾ ਮੇਰਾ ਪੁੱਤ ਇਹ ਵੀ ਘਰ ਆਪਣਾ ਵਾ।
ਕੋਈ ਨਹੀਂ, ਹੁਣ ਦਿਲ ਤੇ ਲਾਉਣਾ ਪੈਣਾ ਵਾ, ਇਹ ਵੀ ਘਰ ਆਪਣਾ ਹੀ ਆ।
ਉਹ ਤਾਂ ਹੁਣ ਪਤਾ ਨਹੀਂ ਕਿਵੇਂ ਦਾ ਸੁਭਾਅ ਸਾਰਿਆਂ ਦਾ।
ਨਹੀਂ ਪੁੱਤ, ਠੀਕ ਹੀ ਹੋਊਗਾ, ਤੂੰ ਪਿਆਰ ਨਾਲ ਰਹੀ, ਤੂੰ ਜੇ ਪਿਆਰ ਨਾਲ ਬੋਲੇਂਗੇ ਵੀ ਪਿਆਰ ਨਾਲ ਮਿਲਦੇ ਉਹਨਾਂ ਨਾਲ ਨਾ ਰਹੀ।
ਕੋਈ ਨਹੀਂ, ਰਲ ਮਿਲ ਕੇ ਰਹੀਦਾ, ਏਦਾਂ ਸੁਭਾਅ ਦੇ ਆਪਣੇ ਆਪ ਹੀ ਹੋ ਜਾਂਦਾ ਸਹੀ।
ਹਾਂਜੀ।
ਮੰਮੀ ਨੂੰ ਮੰਮੀ ਮੰਮੀ ਜਿੱਦਾਂ ਮੈਂ ਮੰਮੀ ਓਦਾਂ ਉਹ ਮੰਮੀ ਆ ਮੇਰਾ ਪੁੱਤ, ਚੰਗਾ?
ਹਾਂਜੀ।
ਹਾਂ, ਤੇ ਮੇਰੇ ਕੋਈ ਲਾਮਾ ਨਹੀਂ ਆਣਾ ਚਾਹੀਦਾ ਮੇਰਾ ਪੁੱਤ, ਚੰਗਾ? ਕੋਈ ਨਹੀਂ, ਫੇਰ ਫੇਰ ਮਾਰਾਂਗੇ, ਡੈਡੀ ਨੂੰ ਘਲਾਉਂਗੀ, ਕੁੜੀ ਨੂੰ ਦੋ ਕੋਈ ਪੈਸਾ ਪੁੱਛ ਸਕਣ।
ਹਾਂਜੀ, ਆ ਜਾਇਓ।
ਨਾਲੇ।
ਚੱਲ ਠੀਕ ਹੈ ਪੁੱਤ।
ਚਲੋ ਠੀਕ ਆ, ਫਿਰ ਆਇਓ।
ਹਾਂ।
ਚਲ ਗਏ ਮਾਸੀ ਹੁਣੀ?
ਹਾਂਜੀ, ਚਲ ਗਏ।
ਕਿਉਂ ਰੋਈ ਜਾਨੀ ਆ?
ਵੈਸੇ ਵੀ ਚਲੇ ਗਏ ਨਾ, ਫਿਰ ਮੇਰਾ ਮਨ ਜਿਹਾ ਨਹੀਂ ਲੱਗਦਾ।
ਐਨੇ ਦਿਨਾਂ ਤੋਂ ਰਹਿ ਕੇ ਹੀ ਆਈ ਆ ਹੁਣ ਤੱਕ।
ਫਿਰ ਜਿੰਨੇ ਦਿਨ ਮਰਜ਼ੀ ਲਾ ਲਓ, ਫਿਰ ਵੀ ਹੁਣ ਉੱਥੋਂ ਆਈ ਆ।
ਪੈਸੇ ਫੜਾ ਕੇ ਪੈਸੇ ਫੜਾ ਗਏ ਆ।
ਸੌ ਰੁਪਏ ਦੇ ਕੇ ਗਏ ਨੇ।
ਚੱਲ ਕੋਈ ਨੀ, ਐਵੇਂ ਰੋਈ ਜਾ। ਸੌ ਹੀ ਤਾਂ ਪੰਜ ਸੌ ਦੇ ਦਿੰਦੇ ਘੱਟੋ ਘੱਟ, ਕੁੜੀ ਨੂੰ ਸ਼ਗਨ ਤਾਂ ਦੇ ਕੇ ਜਾਂਦੇ।
ਤੁਹਾਨੂੰ ਪਤਾ ਹੀ ਆ, ਅਸੀਂ ਗਰੀਬ ਘਰੋਂ ਆ, ਹੁਣ ਜਿੰਨੇ ਕੁ ਉਹਨਾਂ ਤੋਂ ਹੋਏ ਹੋਣੇ।
ਅੰਦਰ ਆਓ, ਆਓ ਯਾਰ।
ਕੀ ਗੱਲ ਹੋਈ ਆ?
ਆ ਦੇਖੋ, ਐ ਮੂੰਹ ਅੱਡੀ ਜਾਂਦੀ ਆ।
ਕਾਹ ਤੂੰ ਮੂੰਹ ਕੱਢ ਗਈ ਆ?
ਉਹ ਵੈਸੇ ਮੰਮੀ ਉਹਨੇ ਚਲੇ ਗਏ ਨਾ, ਤਾਂ ਕਰਕੇ ਫਿਰ।
ਤੇ ਫੇਰ ਕੀ ਹੋ ਗਿਆ, ਚਲ ਗਏ, ਅਸੀਂ ਨਹੀਂ ਹੈਗੇ ਇੱਥੇ?
ਹਲੇ ਇਹਨਾਂ ਨੂੰ ਸਮਝਾ ਕੇ ਗਏ ਸੀ ਵੀ ਮਾਂ ਸਮਝਿਆ ਕਰ, ਸਮਝਦੀ ਆ ਫਿਰ।
ਹੈਗੇ ਤਾਂ, ਪਰ ਫਿਰ ਵੀ।
ਸਮਝਿਆ ਕਰ ਕੋਈ ਗੱਲ ਜਿਹੜੀ ਕਹਿੰਦੇ ਹੁੰਦੇ ਤੈਨੂੰ।
ਠੀਕ ਆ।
ਦੇਖ ਲਓ, ਤੇ ਆਇਆ ਤੇ ਸਿਰ ਤੇ ਚੁੰਨੀ ਸੀ, ਹੁਣ ਤੁਹਾਡੇ ਮੂਹਰੇ ਸਿਰ ਤੇ ਚੁੰਨੀ ਲਾਹਤੀ ਇਹਨੇ, ਦੇਖ ਲਓ।
ਨਹੀਂ, ਮੈਂ ਵਾਲ ਵਾਹਣ ਚੱਲੀ ਸੀਗੀ।
ਵਾਲ ਵਾਲਾ ਜਿਹੜਾ ਕੰਮ ਕਾਰ ਜਿਹੜਾ ਕਰਨ ਵਾਲਾ ਆ ਕੰਮ, ਵਾਲ ਵੂਲ ਵਗ ਜਾਣਗੇ, ਵਾਹੇ ਗਏ ਹੀ ਆ ਵਾਲ, ਵਾਲਾਂ ਨੂੰ ਕੀ ਹੋਇਆ ਆ?
ਤੇ ਸਿਰ ਤੇ ਚੁੰਨੀ ਲੈ ਕੇ
ਠੀਕ ਆ, ਮੈਂ ਕਰ ਲੈਂਦੀ।
ਆਹੋ, ਭਾਂਡੇ ਪਏ ਚਾਹ ਵਾਲੇ ਮਾਂ ਜਿਹਨਾਂ ਨਾਲ ਝਾੜੂ ਪੋਚਾ ਕਰਨ ਵਾਲਾ ਸਾਰਾ ਪਿਆ ਆ।
ਰੱਖਿਆ ਕਰੋ।
ਠੀਕ ਆ।
ਆਹੋ, ਚੱਲ ਕਰ ਜਾ ਕੇ।
ਚਲੋ ਆ ਜਾਓ ਐਵੇਂ।
ਮਾਂ ਆਈ ਆ ਤੇ ਮਾਂ ਤੇ ਇਹਦੇ ਮੂੰਹ ਤੇ ਲੈ
ਆ ਤੇ ਲਓ, ਸੌ ਰੁਪਏ ਫੜਾਤਾ, ਲਓ ਤੁਸੀਂ ਰੱਖ ਲਓ ਸੌ ਰੁਪਇਆ ਵੀ।
ਹਾਂ, ਸੌ ਰੁਪਏ ਲੈ ਕੇ ਡੱਕਦੀ ਫਿਰਦੀ ਆ, ਮਾਂ ਆਈ ਸੀ ਸ਼ਗਨ ਵੱਲੋਂ।
ਹਾਂ, ਹੋਰ ਕਿਆ, ਐਵੇਂ ਐਵੇਂ।
ਕੀ ਹੋਇਆ, ਤੇਰਾ ਮੂੰਹ ਲਮਕਿਆ ਫਿਰ?
ਕੁਛ ਨੀ, ਮੰਮੀ ਡੈਡੀ ਚਲੇ ਗਏ ਨਾ, ਤਾਂ ਕਰਕੇ ਆ।
ਤੂੰ ਹੁਣ ਪੰਦਰਾਂ ਦਿਨ ਲਾ ਕੇ ਆਈ ਆ, ਫਿਰ ਕੀ ਆ, ਮੰਮੀ ਨੂੰ ਚੱਲ ਗਿਆ ਤਾਂ।
ਉਹਨੂੰ ਹੁੰਦਾ ਤਾਂ ਹੈ ਹੀ ਆ ਸਾਰਾ ਟਾਈਮ।
ਹੁਣ ਵਾਲੀ ਕੀ ਗੱਲ ਆ, ਤੂੰ ਕਿਹੜਾ ਏਦਾਂ ਕਰਦੀ ਪਈ ਆ ਵੀ ਪਤਾ ਨੀ ਕੀ ਹੋ ਗਿਆ। ਫਿਰ ਕੀ ਆ, ਹੁਣ ਵਿਆਹ ਕਰਾ ਕੇ ਜਨਾਨੀ ਇੱਥੇ ਹੀ ਰਹਿਣਾ ਆ।
ਉਹ ਤਾਂ ਹੈ, ਪਰ ਹੁਣ ਫਿਰ ਵੀ ਇੰਨੇ ਸਾਲ ਮੈਂ ਉਹਨਾਂ ਕੋਲ ਰਹੀ ਹਾਂ।
ਉਹ ਕੁਛ ਨਹੀਂ ਹੁੰਦਾ, ਸਾਡੀਆਂ ਕੁੜੀਆਂ ਵੀ ਗਈਆਂ ਆਪਣੇ ਘਰੇ, ਉਹ ਤਾਂ ਏਦਾਂ ਕਰਦੀਆਂ ਨੀ, ਤੂੰ ਮੂੰਹ ਲਮਕਾ ਕੇ ਬੈਠੀ ਆ। ਜਾ ਕੇ ਕੰਮ ਕਰ, ਝਾੜੂ ਪੋਚਾ ਕਰਨ ਵਾਲਾ ਆ, ਰਸੋਈ ਦਾ ਸਾਰਾ ਕੰਮ ਪਿਆ ਕਰਨ ਵਾਲਾ।
ਸਫਾਈ ਕਰਤੀ ਆ ਮੈਂ।
ਅਗਰ ਝਾੜੂ ਪੋਚਾ ਕੀਤਾ ਤੇ ਉਹ ਕਿਚਨ ਦਾ ਕੰਮ ਕਰ ਜਾ ਕੇ, ਚੱਲ ਝਾੜੂ ਪੋਚਾ ਕਰ, ਸਫਾਈ ਕਰ ਤੇ ਨਾਲੇ ਚਾਹ ਲਿਆ ਬਣਾ ਕੇ, ਚਾਹ ਪੀਵਾਂ ਮੈਂ।
ਠੀਕ।
ਕੱਪੜੇ ਬਦਲ ਲੈ ਤੇ ਸਾਰਾ ਦਿਨ ਅੱਡਾ ਪਾ ਘੁੰਮੀ ਨਾ ਜਾਈਂ।
ਕਰ ਲੈਂਦੀ ਆ।
ਕਰ ਲੈਂਦੀ ਨਾ, ਕਰ ਹੋਣੀ ਜਾ ਕੇ, ਨਾਲੇ ਮੂੰਹ ਵੀ ਸਿੱਧਾ ਕਰ ਲੈ ਆਪਣਾ।
ਕਿੱਥੋਂ ਆਇਆ?
ਕੁਛ ਨਹੀਂ, ਉਧਰੋਂ ਆਇਆ, ਆ ਗਈ ਸੀ ਮੂੰਹ ਲਮਕਾ ਕੇ ਮੇਰੇ ਕੋ।
ਕੀ ਕਹਿੰਦੀ ਆ?
ਮੇਰਾ ਮਨ ਨਹੀਂ ਲੱਗਦਾ ਜੇ ਉਹ, ਮੈਂ ਕਿਹਾ ਤੇਰਾ ਮਨ ਲੱਗਣਾ ਹੀ।
ਆ ਮਨ ਨੀ ਲੱਗਦਾ ਤੇਰਾ ਹੁਣ ਇੱਥੇ, ਮਨ ਅਸੀਂ ਕਿੱਥੋਂ ਲਾਈਏ, ਤੇਰਾ ਮਨ ਨੀ ਲੱਗਦਾ ਤੇਰਾ।
ਮੈਂ ਕਿਹਾ ਕੰਮ ਕਰ ਜਿਹੜਾ ਕਰਨ ਵਾਲਾ ਕਰਦਾ।
ਹਾਂ, ਘਰ ਦਾ ਸਾਰਾ ਕੰਮ ਪਿਆ ਕਰਨ ਵਾਲਾ ਤੇ ਤੇਰਾ ਮਨ ਨਹੀਂ ਲੱਗਦਾ ਤੇਰਾ।
ਆ ਦੇਖ ਲਾ, ਆਏ ਆ ਕੁੜੀ ਨੂੰ ਸਗਨ ਦੇ ਵੀ ਚੱਲ ਗਏ ਸੌ ਰੁਪਏ ਉਹਨਾਂ ਨੇ।
ਕੁੜੀ ਨੂੰ ਸਵਾਹ ਦੇ ਕੇ ਸੌ ਰੁਪਇਆ ਮੱਥੇ ਮਾਰ ਗਏ ਆ, ਕੀ ਦੇ ਕੇ ਗਏ ਕੁੜੀ ਨੂੰ?
ਉਹਨਾਂ ਨੂੰ ਇਹ ਨਹੀਂ ਸ਼ਰਮ ਆਉਂਦੀ ਵੀ ਮੁੰਡਾ ਸੀ ਕੋਲ, ਉਹਨੂੰ ਵੀ ਦੇ ਦਈਏ ਸੌ, ਚੱਲ ਦੋ ਸੌ ਦੋ ਸੌ ਰੁਪਈਆ।
ਉਹ ਸਾ- ਸਾਡੀ ਭਲਮਾਨਸੀ ਦਾ ਫਾਇਦਾ ਉਠਾਉਣ ਡਏ ਆ ਇਹ।
ਪਹਿਲੀ ਵਾਰ ਆਏ ਘਰੇ।
ਉਹਨਾਂ ਦੀ ਸ਼ਰਮ ਵਾਲੀ ਚੀਜ਼ ਹੀ ਨਹੀਂ ਹੈਗੀ ਕੋਈ। ਐਡੇ ਵੱਡੇ ਹੈਗੇ ਇਨਸਾਨ, ਇਹਨਾਂ ਨੂੰ ਮਾੜੀ ਮੋਟੀ ਅਕਲ ਚਾਹੀਦੀ ਹੈ। ਇਹਨਾਂ ਦੀ ਵੀ ਕੁੜੀਆਂ ਵਿਆਹੀਆਂ ਹੋਣੀਆਂ ਅੱਗੇ ਕਿਸੇ ਹੋਰ ਵੀ।
ਉਹ ਅਸੀਂ ਇਸੇ ਕਰਕੇ ਅਸੀਂ ਤਾਂ ਕੁਛ ਇਹਨਾਂ ਨੂੰ ਕਿਹਾ ਵੀ ਨਹੀਂ ਕੋਈ ਏਦਾਂ ਦੀ, ਚਲ ਕੋਈ ਨਹੀਂ, ਚਲ ਵਿਆਹ ਤੇ ਨਹੀਂ ਦਿੱਤਾ, ਮਾੜਾ ਮੋਟਾ ਮਗਰੋਂ ਕਰਨਗੇ। ਹੁਣ ਵੀ ਬੂਥਾ ਚੱਕ ਕੇ ਤੇ ਏਦਾਂ ਹੀ ਛੱਡ ਕੇ ਕੰਨੋਂ ਫੜ ਕੇ।
ਹੁਣ ਵੀ ਤਾਂ ਕਹਿ ਕੇ ਸਾਡੇ ਕੋਲ ਕੱਲੀ ਕੁੜੀ ਕੁੜੀ ਆ ਬਸ।
ਤੂੰ ਵੀ ਪਹਿਲਾਂ ਗਿਆ ਸੀਗਾ ਵੀ ਵਿਆਹ ਹੋ ਜਾਊਗਾ ਤੈਨੂੰ ਦੇ ਦੇਣਗੇ, ਹੁਣ ਨਹੀਂ ਦੇਣਗੇ ਤੇ ਬਾਅਦ ਚ ਦੇ ਦੇਣਗੇ।
ਪੁੱਤ ਮੈਂ ਤੇ ਇਹੀ ਸੋਚਿਆ ਵੀ ਚਲ ਕੋਈ ਨਹੀਂ, ਅਸੀਂ ਤਾਂ ਕਰ ਲਿਆ ਸੀ ਰਿਸ਼ਤਾ, ਵੀ ਚਲ ਤੂੰ ਤਾਂ ਮੰਨਦਾ ਨਹੀਂ, ਪਰ ਮੈਂ ਹੀ ਜ਼ਬਰਦਸਤੀ ਕੀਤੀ ਆ।
ਆਪਣੀ ਮਰਜ਼ੀ ਨਾਲ ਕੀਤਾ ਉਹਨਾਂ ਸੁੱਖ ਕਰਦਾ ਅਗਲੇ ਦਿਨ ਦੇ ਲਈ ਤਾਂ ਸਾਰਾ ਕੁਝ ਕੁਛ ਨਹੀਂ ਪੱਲੇ ਪਾਇਆ। ਦਸ ਰੁਪਏ ਚੀਜ਼ ਤੱਕ ਨਹੀਂ ਅਜੇ ਤੱਕ ਦਿੱਤੀ ਇਹਨਾਂ ਸਾਰਿਆਂ ਨੇ।
ਹੁਣ ਵੀ ਜਾਣ ਲੱਗੇ ਕਿ ਸਾਡਾ ਤਾਂ ਕੁਛ ਨਹੀਂ ਹੈਗਾ, ਕੁੜੀ ਕੁੜੀ ਜੇ ਲੈਣੀ ਤੇ ਲੈ ਲਓ, ਰੱਖ ਲਓ, ਚਲੋ ਗੱਲ ਖਤਮ।
ਤੇ ਅਸੀਂ ਕਿਹੜੇ ਕੁੜੀ ਹੁਣ ਘਰੋਂ ਕੱਢ ਦੇਣੀ ਆ, ਰੱਖਣੀ ਆ।
ਹਾਂ,
ਆਪਣੀ ਧੀਆਂ ਅਸੀਂ ਦਿੱਤੀਆਂ ਸਾਰਾ ਕੁਝ, ਜਵਾਈਆਂ ਦੇ ਕੇ ਤੋਰੀ ਤੇ ਜਦ ਵੀ ਆਂਦੇ ਉਹ।
ਦੇ ਕੇ ਤੁਰਦੇ, ਫਿਰ ਵੀ ਅਗਲੇ ਇੰਨੇ ਗੱਲਾਂ ਬਣਾਉਂਦੇ ਆ, ਸਾਰਾ ਕੁਝ ਦੇ ਕੇ ਤੁਰਦੇ ਆ।
ਹੁਣ ਇਹ ਵੀ ਸੋਚਣਾ ਚਾਹੀਦਾ ਮੁੰਡਾ ਨੌਕਰੀ ਵਾਲਾ ਮਿਲ ਗਿਆ, ਨਹੀਂ ਤਾਂ ਉਹ ਵੀ ਨਹੀਂ ਮਿਲਣਾ ਸੀ ਇਹਨਾਂ ਨੂੰ।
ਇਹਨਾਂ ਨੂੰ ਕੋਈ ਪਤਾ ਹੀ ਨਹੀਂ ਕੁਛ।
ਨਾ ਤੈਨੂੰ ਕੋਈ ਸਭ ਪਿਆਰ ਦੇ ਕੇ ਗਏ, ਨਾ ਇਹ ਕੁੜੀ ਬੈਠੀ, ਨਾ ਇਹਨੂੰ ਕਿਤੇ ਪਿਆਰ ਦੇ ਕੇ ਗਏ ਵੀ ਲੈ ਕੀ ਇੱਕ ਸੌ ਰੁਪਏ, ਉਹ ਵੀ ਉਹ ਵੀ ਮੁੱਠ ਚ ਲੁਕਾਉਂਦੀ ਫਿਰਦੀ, ਮੇਰੇ ਪ- ਡੈਡੀ ਦੇ ਗਿਆ ਸੌ ਰੁਪਈਆ।
ਅਸੀਂ ਸੌ ਰੁਪਏ ਚੱਟਣਾ, ਇਹਨਾਂ ਨੂੰ ਮਾੜੀ ਮੋਟੀ ਆਪ ਹੀ ਅਕਲ ਚਾਹੀਦੀ ਹੈ ਵੀ ਜ- ਜਵਾਈ ਭਾਈ ਕਿਹੜਾ ਨਿਆਣਾ ਆ, ਵੀ ਆਇਆ ਗਿਆ ਉਹਨੂੰ ਵੀ ਦੋ ਬੰਦੇ ਚੀਜ਼।
ਹਾਂ, ਪਤਾ ਹੀ ਨਹੀਂ ਇਹਨਾਂ ਦਾ, ਪਤਾ ਹੀ ਨਹੀਂ, ਅਕਲ ਹੀ ਨਹੀਂ ਕੋਈ ਏਦਾਂ ਦੀ ਕੋਈ।
ਪਾਗਲ ਬਣੇ ਫਿਰਦੇ ਆ।
ਇਹ ਜਦੋਂ ਜਦੋਂ ਕੰਨੋਂ ਫੜ ਕੇ ਇਹਨੂੰ ਕੱਢਣੀ ਪਤਾ ਤਾਂ ਉਹਨਾਂ ਨੂੰ ਫੇਰ ਹੀ ਲੱਗਣਾ।
ਉਦਾਂ ਕਹਿੰਦੇ ਅਸੀਂ ਵੱਡੇ ਆ ਤੁਹਾਡੇ ਤੋਂ, ਬੋਲਣ ਦੀ ਨਾ ਇਹਨਾਂ ਤੇ ਨਾ ਕੋਈ ਨਾ ਰਿਵਾਜ ਦਾ ਪਤਾ ਇਹਨਾਂ ਨੂੰ ਕੁਛ।
ਹਾਂ
ਸਾਨੂੰ ਦੇਣਾ ਕਿ ਆਪ ਵੀ ਖਾਲੀ ਕਰਨ ਆਈ ਹੈ, ਦੇਖਿਆ ਤੁਸੀਂ?
ਹਾਂ,
ਨਾ ਕੋਈ ਕੰਨ 'ਚ, ਨਾ ਕੋਈ ਹੱਥ 'ਚ, ਨਾ ਕੋਈ ਲੈਣਾ ਦੇਣਾ ਬਸ।
ਨਾ ਕੋਈ ਹੱਥ ਚ ਫੜਨਾ ਫਲੂੜਨਾ ਕੋਈ ਵੀ ਪਹਿਲੀ ਵਾਰੀ ਅਸੀਂ ਚੱਲੇ ਆ ਜਾਂ ਕੋਈ ਲੈਣਾ ਨਾ ਦੇਣਾ।
ਖਾਲੀ ਹੱਥ ਤੁਰੇ ਆ।
ਹਾਂ,
ਮੈਨੂੰ ਪਤਾ ਹੀ ਨਹੀਂ ਰਿਸ਼ਤੇਦਾਰੀ ਕੀ ਹੁੰਦੀ ਆ।
ਆਪ ਜਾਣਾ ਕਹਿੰਦੀ ਮੈਨੂੰ ਆਹ ਸਮਾਨ ਲੈ ਦੇ, ਮੈਨੂੰ ਆਹ ਲੈ ਦੇ, ਮੈਨੂੰ ਜੇ ਲੈ ਦੇ।
ਕੋਈ ਲੋੜ ਨਹੀਂ, ਕੁਛ ਨਹੀਂ ਲੈ ਕੇ ਦੇਣਾ ਇਹਨੂੰ ਜਾਣਾ ਤੇ।
ਹੁਣ ਆਪਣੀ ਏਰੀਆ ਆਈ ਆ ਖਾਲੀ ਹੱਥ। ਉੱਥੇ ਮੈਨੂੰ ਕਹਿੰਦੀ ਪਹਿਲਾਂ ਮੈਨੂੰ ਕਹਿੰਦੀ ਬਰਫੀ ਲੈ ਦੇ, ਮੈਂ ਬਰਫੀ ਲੈ ਦੀ, ਚੱਲ ਕਹਿੰਦੀ ਮੈਨੂੰ ਬਰਫੀ ਲੈ ਕੇ ਦੇ ਭੇਜ ਦੇ।
ਹਾਂ, ਲੈ ਲੈ ਬਰਫੀ ਲੈ ਦੇ ਇੱਥੇ ਇਹਨਾਂ ਦੇ।
ਤੇ ਹੁਣ ਆਪ ਖਾਲੀ ਹੱਥ ਤੁਰੀ ਆਈ ਆ। ਮੈਂ ਮੈਂ ਉੱਥੇ ਆਇਆ, ਮੈਂ ਸਾਰਿਆਂ ਨੂੰ ਸ਼ਗਨ ਦੇ ਕੇ ਆਇਆ ਇਹਨਾਂ ਦੇ ਘਰੇ ਨਿਆਣਿਆਂ ਨੂੰ।
ਤੈਨੂੰ ਸ਼ਗਨ ਵੀ ਨੀ ਦੇ ਸਕੇ।
ਮੈਂ ਕਿਹਾ ਚੱਲ ਕੋਈ ਨਾ।
ਲੋੜ ਹੀ ਨਹੀਂ ਅੱਗੇ ਵਾਸਤੇ ਕੋਈ ਨਹੀਂ, ਕਿਸੇ ਨੂੰ ਨੀ ਦੇ ਕੇ ਆਉਣਾ, ਕੁਛ ਵੀ ਨਹੀਂ ਦੇਣਾ।
ਹਾਂ ਚੱਲ ਠੀਕ ਆ ਯਾਰ, ਦੇਖਾ ਉਧਰ ਕੀ ਕਰਦੀ ਆ।
ਹਾਂ,
ਇਹਦੇ ਸਿਰ ਤੇ ਚੜ ਜਾਣਾ, ਸਮਝਾ ਕੇ ਰੱਖਿਓ ਦਿਨੋਂ ਦਿਨ।
ਇਹ ਜੁੰਡਾ ਪਟੂੰਗੀ ਸਿਰ ਤੇ ਚੜ।
ਹੁਣੇ ਤਾਂ ਮੰਮੀ ਉਹਨੇ ਗਏ ਹੀ ਆ। ਹੁਣੇ ਇਹਨਾਂ ਨੇ ਮੈਨੂੰ ਇੰਨਾ ਕੁਝ ਕਹਿਣਾ ਸ਼ੁਰੂ ਕਰਤਾ, ਬਾਅਦ ਚੋਂ ਹੀ ਹੋਊਗਾ। ਇੱਕ ਪੈਸੇ ਦੇ ਕੇ ਗਏ ਆ, ਉਹ ਸੌ ਰੁਪਏ ਜਿੰਨਾ ਹੋਇਆ ਅਗਲੇ ਨੇ ਉਹਨੇ ਦਿੱਤੇ ਆ। ਇੱਥੇ ਤਾਂ ਉਸ ਚੀਜ਼ ਲਈ ਵੀ ਬਹਿਸਦੇ ਆ ਵੀ ਇੰਨੇ ਕੇ ਪੈਸੇ ਦਿੱਤੇ ਆ। ਪਤਾ ਨਹੀਂ ਹੁਣ ਅੱਗੇ ਹੋਊਗਾ, ਜੇ ਮੰਮੀ ਹੁਣ ਦੱਸੂਗੇ ਤਾਂ ਉਹਨਾਂ ਨੂੰ ਵੀ ਟੈਨਸ਼ਨ ਹੋਊਗੀ। ਹੁਣ ਰਹਿਣ ਦਿੰਦੇ, ਜੇ ਅੱਗੇ ਕੁਝ ਕਹਿਣਗੇ ਨਾ ਫਿਰ ਦੱਸ ਦੂੰਗੀ। ਜੋ ਕੰਮ ਕੁਮ ਖਤਮ ਕਰ ਲੈਣੇ, ਫਿਰ ਬੋਲਣਗੇ।
ਕਿਆ ਕਰਦੀ ਆ?
ਕੁਛ ਨੀ, ਬਸ ਭਾਂਡੇ ਧੋ ਕੇ ਹਟੀ ਆਂ।
ਕਿੰਨਾ ਟਾਈਮ ਹੋ ਗਿਆ ਪਤਾ ਨੀ ਕੀ ਕਰੀ ਜਾਂਦੀ ਰਸੋਈ 'ਚ।
ਰਸੋਈ ਸਾਫ਼ ਕਰ ਰਹੀ ਸੀ, ਮਿੱਟੀ ਬਹੁਤ ਹੋਈ ਪਈ ਸੀਗੀ।
ਆ ਕੀ ਆ, ਨਾ ਕੁਛ ਕੰਨਾਂ 'ਚ ਨਾ ਕੁਛ ਹੱਥ 'ਚ, ਤੈਨੂੰ ਸਿਖਾਇਆ ਤੇ ਮਾਂ ਨੇ ਕੁਛ ਦੇ ਕੇ ਤੋਰਨਾ ਸੀਗਾ।
ਨਹੀਂ, ਉਹ ਗਰਮੀ ਲੱਗਦੀ ਹੈ ਨਾ, ਤਾਂ ਕਰਕੇ ਨਹੀਂ ਸੀ ਪਾਇਆ ਮੈਂ।
ਤੂੰ ਤਾਂ ਮੇਰੇ ਭਰਾ ਨੂੰ ਜੀਣ ਦਿਆ, ਇਹਨੂੰ ਪਤਾ ਨੀ ਤੁਸੀਂ ਕੀ ਕਰ ਦਿੱਤਾ, ਇਹਦਾ ਪਤਾ ਨੀ ਕੁਛ ਤੈਨੂੰ ਕੋਈ ਲ- ਹੈ ਨੀ ਗੱਲ ਦਾ ਕੁਛ ਚਾਅ ਕੋਈ ਹੈ ਹੀ ਨਹੀਂ ਇਸ ਵਿਆਹ ਦਾ।
ਨਹੀਂ ਦੀਦੀ, ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਉਹ ਗਰਮੀ ਕਰਕੇ ਨਹੀਂ ਪਾ ਹੁੰਦਾ ਮੇਰੇ ਤੋਂ।
ਮੰਮੀ ਆਇਆ ਅੰਦਰ।
ਮੈਂ ਪਹਿਲਾਂ ਵੀ ਨਹੀਂ ਸੀ ਪਾਉਂਦੀ।
ਨਹੀਂ, ਤੇਰਾ ਨੀ ਦਿਮਾਗ ਕੰਮ ਕਰਦਾ ਮਾੜਾ ਵੀ ਤੇਰਾ? ਤੂੰ ਸਾਡੇ ਮੁੰਡੇ ਨੂੰ ਸੁੱਖ ਮੰਗਣੀ ਤੇ ਕੀ ਕਰਨਾ ਤੂੰ?
ਨਹੀਂ ਮੰਮੀ, ਏਦਾਂ ਦੀ ਗੱਲ ਨਹੀਂ ਹੈਗੀ, ਮੈਂ ਵਿਆਹ ਤੋਂ ਪਹਿਲਾਂ ਵੀ ਨਹੀਂ ਕਿਹਾ ਸੀ ਨਾ, ਮੈਨੂੰ ਆਦਤ ਨਹੀਂ ਹੈਗੀ, ਮੈਨੂੰ ਇਨਫੈਕਸ਼ਨ ਹੋ ਜਾਂਦੀ ਆ।
ਆਦਤ ਪਾਉਣੀ ਪੈਣੀ ਆ। ਕੀ ਗਲੀ ਮੁਹੱਲਾ ਸਾਡਾ ਜਲੂਸ ਕੱਢੂਗਾ ਸਾਡਾ।
ਮੂੰਹ ਤੇ ਇਹਨਾਂ ਕਿੱਦਾਂ ਬਣਾਇਆ ਨੇ ਆਪਣਾ?
ਮੂੰਹ ਇਹਦਾ ਇਹਦਾ ਵੇਖੀ, ਮੂੰਹ ਨਾ ਭੰਨਣਾ ਇਹਦਾ, ਮਾਰ ਮਾਰ ਕੇ ਦੇਖੀ ਇਹਦਾ ਮੈਂ ਕਿੱਦਾਂ ਇਹਦਾ।
ਤੁਸੀਂ ਏਦਾਂ ਕਿਉਂ ਕਰਦੇ ਮੇਰੇ ਨਾਲ?
ਹਾਂ, ਏਦਾਂ ਕਰਦੇ ਨਾਲੇ ਤੇਰਾ ਕੰਮ ਕਰ ਲੈ ਆਪਣਾ ਜਾ ਕੇ ਕਿਤੇ।
ਮੈਂ ਕਿਹੜਾ ਤੁਹਾਨੂੰ ਕੁਛ ਕਿਹਾ ਵਾ? ਕੁਝ ਪਾ ਕੇ ਰੱਖਿਆ ਕਰ, ਸਾਡੀ ਬੇਇੱਜ਼ਤੀ ਕਰਾਨੀ ਆ।
ਹਾਂ, ਬੇਇੱਜ਼ਤੀ ਕਰਾਈ ਪਈ ਰੱਜ ਕੇ ਇਹਨੇ ਸਾਡੀ, ਦਿਮਾਗ ਖਰਾਬ ਕਰ ਰੱਖਦੀ ਹੈ ਸਾਡਾ ਚੌਵੀ ਘੰਟੇ।
ਕਰ ਲੈ ਕੰਮ ਧੰਦਾ ਹੁਣ। ਪੜ ਜੀ ਪੱਲੇ ਪਾ ਲਈ ਆ ਤੁਸੀਂ,
ਉਹ ਮੈਂ ਤਾਂ ਪਛਤਾਨੀ ਆ ਹੁਣ ਤੇ, ਮੈਂ ਤੇ ਵਿਆਹ ਕਰਕੇ ਮੈਨੂੰ ਕੀ ਪਤਾ ਸੀ ਏਦਾਂ ਕਰਨੀ ਇਹਨੇ। ਆਹੋ,
ਪਤਾ ਨਹੀਂ ਕਿੱਥੋਂ ਪੱਲੇ ਪਾ ਲਈਏ। ਸਾਡਾ ਆਪਣਾ ਮੁੰਡਾ ਵੀ ਅਸੀਂ ਡੋਬ ਲੈਣਾ ਆ। ਹਾਂ,
ਆ ਮੈਨੂੰ ਕੀ ਪਤਾ ਤੇਰੀ ਮਾਸੀ ਨੇ ਮੈਨੂੰ ਫਸਾਤਾ ਮੈਨੂੰ ਤੇ। ਮੈਂ ਤੇ
ਪਿੰਡਾਂ ਵਾਲੀ ਨੇ ਆਪਣੇ ਪਿੰਡਾਂ ਵਰਗੀ ਭੇਜ ਦਿੱਤੀ ਆ।
ਮੈਂ ਤਾਂ ਬਹੁਤ ਪਛਤਾਨੀ ਆ, ਮੁੰਡਾ ਵੀ ਜੁੱਤੀਆਂ ਮਾਰਦਾ ਹੁਣ ਮੇਰੇ। ਅਗਲਾ ਕਹਿੰਦਾ ਕਿਹੜੀ ਕਿੱਥੋਂ ਦੀ ਤੂੰ ਪੱਲੇ ਲਿਆ ਕੇ ਪਾਤੀ, ਨਾ ਕੋਈ ਲੈਣ ਨਾ ਦੇਣ, ਨਾ ਕੋਈ ਕੁਛ, ਨਾ ਕੋਈ ਵਾਸਤਾ ਨਾ ਕੋਈ।
ਜੇ ਹਿਸਾਬ ਨਾਲ ਸਾਡਾ ਮੁੰਡਾ ਨੌਕਰੀ ਕਰਦਾ, ਘੱਟੋ ਘੱਟ ਉਹਨੂੰ ਗੱਡੀ ਵਾਲੀ ਕੁੜੀ ਮਿਲਦੀ, ਅਗਲੇ ਦੇ ਕੇ ਤੋਰਦੇ ਕੁਛ।
ਇਹਨਾਂ ਦੇ ਨੱਕ ਦੇਖੀ ਜਿਹੜੇ ਚੜਾਉਂਦੀ ਫਿਰਦੀ, ਮੇਰੇ ਮਾਂ ਪਿਓ ਏਦਾਂ, ਮੇਰੇ ਮਾਂ ਪਿਓ ਏਦਾਂ, ਹੈ ਕੁਛ ਨੀ ਪੱਲੇ ਉਹਨਾਂ ਦੇ।
ਨਾ ਕੁਛ ਕੰਨਾਂ 'ਚ ਨਾ ਹੱਥ 'ਚ, ਬਸ ਏਦੀ ਆ ਗਈ।
ਹਾਂ,
ਮੈਨੂੰ ਲੱਗਦਾ ਉੱਦੇ ਇਹਨਾਂ ਨੇ ਕੱਢ ਦਿੱਤੀ ਆ।
ਜਲੂਸ ਹੀ ਸਾਡਾ ਕੱਢਦਾ ਸਾਰਾ ਮਹੱਲਾ, ਸਾਡੀ ਬੇਇੱਜ਼ਤੀ ਕਰਦਾ ਸਗੋਂ।
ਬੇਇੱਜ਼ਤੀ ਕਰਨੀ ਜਦੋਂ ਦੇ ਕੰਮ ਆ। ਤੁਸੀਂ ਤਾਂ ਮੈਨੂੰ ਇੱਕ ਵਾਰੀ ਪੁੱਛਿਆ ਵੀ ਨਹੀਂ ਸੀਗਾ ਵਿਆਹ ਕਰਨ ਵੇਲੇ ਕਿੱਦਾਂ ਕਰਨੀ ਕੁੜੀ।
ਉਹ ਸਾਨੂੰ ਕੀ ਪਤਾ, ਤੇਰੀ ਮਾਸੀ ਕਹਿੰਦੀ ਵੀ ਰਿਸ਼ਤੇ ਬਹੁਤ ਵਧੀਆ, ਰਿਸ਼ਤੇ ਬੰਦੇ ਹੀ ਬਹੁਤ ਵਧੀਆ, ਸਾਨੂੰ ਕੀ ਪਤਾ ਆ। ਅਸੀਂ ਕਿਹਾ ਚੱਲ ਵਿਆਹ ਤੇ ਨੀ ਕੁਛ ਕੀਤਾ ਤੇ ਮਗਰੋਂ ਤਾਂ ਕਰਨਗੇ ਹੀ ਕੁਛ।
ਹੁਣ ਵੀ ਤੇਰਾ ਨੱਕ ਬੁੱਲ ਵੱਟਦੀ ਫਿਰਦੀ ਆ।
ਆਹੋ, ਉਹਦੀ ਸਗੋਂ ਆਕੜ ਇੰਨੀ ਆ ਸਗੋਂ।
ਅਕਲ ਹੀ ਨੀ ਉਹਨੂੰ ਆਣੀ ਹੈਗੀ, ਅਨਪੜ੍ਹ ਜੀ ਹੈਗੀ ਆ, ਪਤਾ ਨਹੀਂ ਕਿੱਦਾਂ ਦੇ ਪੱਲੇ ਪਾ ਲਈ ਆ ਤੁਸੀਂ, ਹੋਰ ਕੁਛ ਨਹੀਂ ਹੈਗਾ ਬਸ।
ਕੀ ਕਰਾਂ, ਮੈਂ ਤੇ ਪਛਤਾਨੀ ਆ ਬਹੁਤ ਵੇਲੇ ਘੜੀ ਨੂੰ ਮੈਂ ਤੇ ਆਪਣੇ ਨੂੰ।
ਪਛਤਾਣਾ ਹੀ ਹੁਣ ਅੱਗੇ ਅੱਗੇ ਤੁਸੀਂ ਹੋਰ ਪਛਤਾਓਗੇ, ਹੁਣ ਕੀ ਆ।
ਮੰਨਦੇ ਮੈਨੂੰ ਤੇ ਨਾ ਇੰਨਾ ਚਿੱਤ ਕਰਦਾ ਇਹਦਾ ਗਲਾ ਹੀ ਘੁੱਟ ਦੇਵਾਂ, ਇੰਨਾ ਮੈਨੂੰ ਗੁੱਸਾ ਚੜਦਾ ਆ।
ਤੁਹਾਡੇ ਤੋਂ ਨਹੀਂ ਤੁਹਾਡੇ ਤੋਂ ਨਹੀਂ ਘੋਟ ਹੋਣਾ, ਮੈਂ ਹੀ ਸਵਾਰਦੀ ਉਹਨੂੰ। ਇਹਨੇ ਸਾਡਾ ਜੀਣਾ ਹਰਾਮ ਕਰ ਦੇਣਾ ਅੱਗੇ ਅੱਗੇ।
ਕੀ ਕਰਾਂ, ਮੈਂ ਤੇ ਬਹੁਤ ਦਿਮਾਗ ਮੇਰਾ ਘੁੰਮਿਆ ਰਹਿੰਦਾ ਚੌਵੀ ਘੰਟੇ।
ਇਹਨੂੰ ਤਾਂ ਮੈਂ ਹੀ ਸਿੱਧੀ ਕਰਦੀ, ਤੁਹਾਡੇ ਕੋਲੋਂ ਕੁਛ ਨਹੀਂ ਹੋਣਾ ਹੈਗਾ।
ਉਹਨੇ ਮੁੰਡੇ ਕੋਲ ਵੀ ਨੀ ਸੂਤ ਹੋਣਾ ਜਿੱਦਾਂ ਦੀ ਹੈਗੀ ਆ ਉਹ।
ਹਾਂ, ਇਹਨੂੰ ਮੈਂ ਹੀ ਸੂਤ ਕਰੂੰਗੀ ਫਿਰ, ਤੁਹਾਡੇ ਕੋਲੋਂ ਕੁਛ ਨਹੀਂ ਬਣਨਾ ਬੁਣਨਾ ਇਹਦਾ।
ਆਹੋ,
ਹਾਂ, ਚਲ ਆ ਜਾ ਫਿਰ, ਬਾਹਰ ਆ ਜਾਓ।
ਹਾਂ, ਚੱਲ ਠੀਕ ਆ।
ਚਲ ਆਇਓ।
ਕਿੱਧਰੋਂ ਆਏ ਤੁਸੀਂ ਮੰਮੀ?
ਉਹ ਉੱਧਰ ਸੀਗੀ ਰਸੋਈ ਚੋਂ ਆਈ ਉਹਦੇ ਕੋਲੋਂ।
ਕੁਛ ਨੀ, ਭਾਬੀ ਵੱਲੋਂ ਆਏ ਆ।
ਕੀ ਹੋਇਆ ਸੀਗਾ?
ਉਹਦੇ ਹੱਥ ਦੇਖ ਲੈ, ਕੰਨ ਦੇਖ ਲੈ, ਸਾਰੇ ਖਾਲੀ ਪਏ ਉਹਦੇ।
ਇਹ ਸਮਾਨ ਕਿੱਥੇ ਗਿਆ?
ਉਹਨੇ ਸਾਡੇ ਵਾਲੀਆਂ ਪਾਇਆ ਨੀ ਸਮਾਨ, ਉਹਦੇ ਲਾ ਕੇ ਰੱਖ ਛੱਡਦੀ ਆ, ਮੈਂ ਪਾਉਣਾ ਹੀ ਨੀ, ਮੈਨੂੰ ਚੰਗਾ ਨੀ ਲੱਗਦਾ, ਮੈਨੂੰ ਆਦਤ ਨੀ ਪਾਣੇ ਦੀ,
ਆਪਣੇ ਵਾਲੀਆਂ ਵੀ, ਆਪਣੇ ਵਾਲੇ ਤਾਂ ਕੁਛ ਲੈ ਕੇ ਨਹੀਂ ਆਈ ਹੈਗੀ ਆ। ਇਧਰੋਂ ਵੀ ਲਾਈਆਂ ਪਈਆਂ, ਕਹਿੰਦੀ ਮੈਂ ਪਾਉਂਦੀ ਨਹੀਂ, ਮੈਨੂੰ ਪਾਉਣ ਦਾ ਮਨ ਹੀ ਨਹੀਂ ਕਰਦਾ।
ਆਦਤ ਹੀ ਨੀ ਮੇਰੀ ਆਂਦੀ ਪਾਉਣ ਦੀ। ਫਿਰ ਚੰਗਾ ਲੱਗਦਾ ਮਹੱਲੇ ਵਾਲੇ ਜਲੂਸ ਕੱਢਣਗੇ, ਸਾਡੇ ਬੇਇੱਜ਼ਤੀ ਹੋਊਗੀ ਸਾਡੀ।
ਇਹ ਕਿਹੜੀ ਗੱਲ ਹੈ? ਇਹਨੂੰ ਕਿਹਾ ਚੰਗਾ ਕਿਉਂ ਲੱਗਦਾ? ਤਾਂ ਜਿਹੜੀ ਚੀਜ਼ਾਂ ਪਾਣੀਆਂ ਤੈਨੂੰ ਪਾਣੀਆਂ ਪੈਣੀਆਂ, ਇਹ ਨਿਆਣੇ ਵਾਲੇ ਕੰਮ ਨੂੰ ਛੱਡ ਦੇ। ਇਹ ਤੇਰੇ ਘਰੇ ਚੰਗੇ ਲੱਗਣੇ, ਇੱਥੇ ਨੀ ਚੰਗੇ ਲੱਗਣੇ ਹੈਗੇ।
ਮੈਂ ਮੈਂ ਬੋਲ ਕੇ ਆਈ ਆ ਹੁਣ ਉਹਨੂੰ, ਪਰ ਫੇਰ ਵੀ ਸਮਝਦੀ ਨੀ ਕੁਛ ਵੀ, ਉਹ ਨੀ ਸਮਝਦੀ। ਹੁਣ ਉਹਨੂੰ ਮੈਂ ਹੁਣ ਸਮਝਾ ਕੇ ਆਈ ਆ, ਠੀਕ ਆ,
ਮੰਮੀ ਕੋਈ ਨਾ, ਫਿਰ ਤੇਰੇ ਤੋਂ ਨਹੀਂ ਸਮਝਦੇ, ਅਸੀਂ ਸਮਝਾ ਕੇ ਦੇਖ ਲਾਂਗੇ ਫਿਰ ਕਿੱਦਾਂ।
ਉਹ ਕੋਈ ਨਹੀਂ, ਮੈਂ ਸਮਝਾ ਲੂੰਗੀ, ਤੁਸੀਂ ਰਹਿਣ ਦਿਓ।
ਆਹੋ, ਫਿਰ ਜੇ ਨਹੀਂ ਬੰਦਾ ਪਿਆਰ ਨਾਲ ਮੰਨਦਾ ਫਿਰ ਪਸੰਦ ਤਾਂ ਆਉਂਦਾ ਸਮਝਾਣਾ, ਕਿੱਦਾਂ ਸਮਝਾਈ ਤਾਂ ਦੂਜੇ ਫਿਰ ਤਰੀਕੇ ਨਾਲ।
ਸਮਝਾਇਓ ਫਿਰ ਤੁਸੀਂ ਆਪੇ ਹੁਣ।
ਕੋਈ ਨੀ, ਮੈਂ ਆਪੇ ਸਮਝਾ ਲੂੰਗੀ।
ਕਿੱਥੇ ਹੈਗੀ ਦੱਸੋ ਜਰਾ, ਮੈਂ ਜਾ ਕੇ ਆਵਾਂ ਜਰਾ।
ਰਸੋਈ 'ਚ ਸੀ ਖੜੀ, ਉੱਥੇ ਰੋਣ ਲੱਗ ਪਈ। ਜਦ ਮਾੜਾ ਜਿਹਾ ਮੰਮੀ ਨੇ ਕੁਛ ਪੁੱਛ ਲਿਆ ਉਹਨੂੰ, ਇੰਨੇ 'ਚ ਰੋਣ ਲੱਗ ਪਈ।
ਇੱਕ ਤਾਂ ਚੋਚਲੇ ਇੰਨੇ ਕਰਦੀ, ਹੱਦ ਹੀ ਪਾਰ ਹੋਈ ਵੀ ਇਹਦੀ ਤਾਂ।
ਹੁਣੇ ਹੁਣ ਉਹਨੂੰ ਮੈਂ ਸਮਝਾ ਕੇ ਆਈ ਆ ਉਹਨੂੰ ਮੈਂ, ਉਹ ਸਮਝਦੀ ਨੀ ਮੇਰੀ ਗੱਲ ਮਾੜੀ ਵੀ ਉਹ।
ਮੰਮੀ ਤੁਸੀਂ ਕੋਈ ਨਾ, ਜੇ ਤੁਹਾਡੀ ਗੱਲ ਨਹੀਂ ਸਮਝਦੇ ਫਿਰ ਅਸੀਂ ਸਮਝਾ ਕੇ ਦੇਖ ਲੈਂਦੇ ਹਾਂ ਉਹਨੂੰ ਫਿਰ।
ਹਾਂ, ਮੈਂ ਆਪੇ ਫਿਰ ਸਮਝਾ ਲੂੰਗੀ।
ਸਮਝਾ ਲਈ ਫਿਰ ਤੂੰ, ਤੇਰੇ ਕੋਲ ਜੇ ਸਮਝੂਗੀ ਤੇ ਦੇਖ ਲਓ।
ਪਤਾ ਨਹੀਂ ਤੁਹਾਡੀ ਕਿਉਂ ਨਹੀਂ ਸਮਝ ਆਉਂਦੀ ਆ। ਇਹ ਕੰਨ ਪੜ ਜੀ ਪੱਲੇ ਪਾ ਲਈ, ਉੱਤੋਂ ਦੀ ਤੁਸੀਂ ਕਹਿੰਦੇ ਸਮਝਦੀ ਨਹੀਂ ਹੈਗੀ ਉਹ।
ਕੀ ਕਰਾਂ, ਮੈਂ ਤੇ ਬਹੁਤ ਪਛਤਾਣ ਡਈ ਆ ਮੈਂ ਤੇ।
ਇੱਕ ਤਾਂ ਨਿੱਕੀ ਉਦੋਂ ਆਈ ਮੇਰੇ ਕੋਲ, ਮੇਰਾ ਮਨ ਨਹੀਂ ਲੱਗਦਾ, ਮੇਰੇ ਮਾਪੇ ਛੱਡ ਕੇ ਜੇ ਉਹ। ਹੁਣ ਹਰ ਇੱਕ ਦੇ ਧੀਆਂ ਏਦਾਂ ਹੀ ਹੁੰਦੀਆਂ ਆ। ਇਹ ਕਿਹੜਾ ਹਲੋਕਾਰ ਆਈ ਇੱਥੇ?
ਤੂੰ ਹਰ
ਇਹ
ਹਰ ਇੱਕ ਨੇ ਏਦਾਂ ਹੀ ਆਣਾ ਜਾਣਾ ਹੁੰਦਾ ਆ।
ਹੈ ਕਿੱਥੇ ਦੱਸੋ, ਮੈਂ ਜਾ ਕੇ ਆਵਾਂ ਜਰਾ ਇਹਦੇ ਕੋਲ।
ਮੈਂ ਚ ਬੈਠੀ ਸੀਗੀ।
ਮੈਂ ਜਾ ਕੇ ਆਉਣਾ ਜਰਾ ਮੈਂ। ਕੀ ਤੂੰ ਘਰੇ ਕਲੇਸ਼ ਪਾਇਆ ਪਹਿਲਾਂ ਮੈਨੂੰ ਇਹ ਦੱਸ ਪਹਿਲਾਂ।
ਕੀ ਹੋਇਆ? ਕੁਛ ਵੀ ਤਾਂ ਨਹੀਂ।
ਮੈਨੂੰ ਮੰਮੀ ਨਹੀਂ ਬੋਲਦੇ ਪਏ ਆ, ਕਹਿੰਦੇ ਰੋਈ ਜਾਂਦੀ ਰੋਈ ਜਾਂਦੀ ਆ, ਮਾੜੀ ਜੀ ਗੱਲ ਕਰ ਤਾਂ ਰੋਣ ਆਪਾਂ ਦੇ ਘਰੇ ਚੰਗਾ ਲੱਗਦਾ ਕਲੇਸ਼ ਪਾਇਆ, ਦੱਸ ਤੂੰ?
ਉਹ ਨਾ ਵੀ ਮੇਰਾ ਮੈਂ
ਇਹ ਕਲੈਣੇ ਕੰਮ ਹੁੰਦੇ ਆ ਘਰ ਦੇ ਵਿੱਚ ਇਦਾਂ ਦੇ ਜਿਹੜੇ ਬਾਰ-ਬਾਰ ਹੁੰਦਾ ਆ।
ਉਹ ਤਾਂ ਮੈਨੂੰ ਪਤਾ ਵਾ, ਪਰ ਉਹ ਮੈਨੂੰ ਜ਼ਬਰਦਸਤੀ ਕਰਦੇ ਪਏ ਸੀਗੇ ਮੇਰੇ ਨਾਲ ਕੰਮ ਦੀ।
ਕੀ ਤੈਨੂੰ ਜ਼ਬਰਦਸਤੀ ਕਰਤੀ ਦੱਸ?
ਉਹ ਮੈਨੂੰ ਬੋਲਦੇ ਆ ਗਏ ਗੱਲ ਗੱਲ ਤੇ ਵੀ ਤੂੰ ਇਹ ਨਹੀਂ ਕਰਦੀ, ਤੂੰ ਉਹ ਨਹੀਂ ਕਰਦੀ।
ਤੂੰ ਹੁਣ ਆਹ ਕੰਮ ਛੱਡ, ਬੋਲਣਾ ਗੱਲ ਨਹੀਂ, ਬੋਲਣਾ ਤਾਂ ਬੋਲਣਾ ਹੀ ਆ। ਤੂੰ ਜਾ ਕੇ ਮੇਰੇ ਕੱਪੜੇ ਪ੍ਰੈਸ ਕਰ, ਮੈਂ ਜਾਣਾ ਹੈ ਕਿਤੇ, ਕੰਮ ਆ ਮੈਨੂੰ।
ਕੱਪੜੇ ਤੁਹਾਡੇ ਮੈਂ ਪ੍ਰੈਸ ਕਰਕੇ ਰੱਖੇ ਹੋਏ ਨੇ।
ਮੈਂ ਦੇਖ ਲਿਆ ਜਿਹੜੇ ਪ੍ਰੈਸ ਕੀਤੇ ਹੈਗਾ, ਤੈਨੂੰ ਦੱਸਦਾ ਫਿਰ ਮੈਂ ਮੈਂ
ਆਹ ਮੈਂ ਤੁਹਾਨੂੰ ਦਿਖਾਉਂਦੀ ਨੇ ਕੱਪੜੇ।
ਦਿਖਾ ਕਿੱਥੇ ਕੀਤੀ ਆ?
ਆ ਲਓ, ਮੈਂ ਪਹਿਲਾਂ ਹੀ ਰੱਖਤੇ ਸੀਗੇ।
ਆ ਸ਼ਰਟ ਪ੍ਰੈਸ ਕੀਤੀ ਆ? ਕੀ ਆ ਦਿਖਾ। ਆ ਸ਼ਰਟ ਆ ਕੋਈ? ਆ ਪ੍ਰੈਸ ਕੀਤੀ ਆ? ਹੈ ਤੈਨੂੰ ਕੰਮ ਕਰ ਕਰਨ ਦੀ ਅਕਲ ਨਹੀਂ ਹੈਗੀ ਮਾੜੀ ਮੋਟੀ?
ਸਹੀ ਤਾਂ ਕੀਤੀ ਆ।
ਚੱਲ ਕੰਮ ਹੀ ਨਹੀਂ ਆਇਆ ਤੈਨੂੰ ਮਾੜਾ ਮੋਟਾ ਕੋਈ। ਸੱਚੀ।